khadoor sahib ਤੋਂ Amrit*pal ਸਾਹਿਬ ਖੜੇ ਆ ਲੇਕਿਨ ਦੂਜੇ ਪਾਸੇ ਉਹਨਾਂ ਦੇ ਵਿਰਸਾ ਸਿੰਘ ਵਲਟੋਹਾ ਖੜੇ ਹੋ ਗਏ, ਤੇ ਹੁਣ ਪੰਥਕ ਵੋਟ khadoor sahib ਵਾਲੀ ਕਿੱਧਰ ਜਾਵੇ?
ਜੀ, ਜੀ। ਹਾਂ, ਇਹ ਬਿਲਕੁਲ ਇਹ ਗੱਲ ਬਹੁਤ ਮਾੜੀ ਆ। ਦੇਖੋ, ਭਾਈ Amrit*pal ਸਿੰਘ ਅਗਰ ਇਹ ਚੋਣ ਲੜਨੀ ਚਾਹੁੰਦੇ ਨੇ, ਜੇਲ੍ਹ 'ਚ ਬੈਠੇ ਇਹ ਚੋਣ ਲੜਨੀ ਚਾਹੁੰਦੇ ਨੇ, ਤਾਂ ਸਾਨੂੰ ਪੰਥਕ ਧਿਰਾਂ ਨੂੰ ਚਾਹੀਦਾ ਹੈ ਕਿ ਅਸੀਂ ਉਹਨਾਂ ਦਾ ਸਾਥ ਦੇਈਏ।
ਜੀ।
ਬਿਲਕੁਲ ਉਸੇ ਤਰ੍ਹਾਂ ਜਿਵੇਂ akali dal ਅੰਮ੍ਰਿਤਸਰ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਆਪਦਾ ਜਿਹੜਾ ਉਮੀਦਵਾਰ ਸੀ ਉਹ ਵਾਪਸ ਲੈ ਲਿਆ khadoor sahib ਤੋਂ।
ਹਾਂਜੀ।
ਜੇ akali dal ਬਾਦਲ ਇਹ ਸਮਝਦਾ ਕਿ ਅਸੀਂ ਵੀ ਪੰਥਕ ਹਾਂ, ਅਸੀਂ ਉਹ ਹੁਣ ਤੱਕ ਪੰਥ ਦੇ ਨਾਂ ਤੇ ਸਭ ਤੋਂ ਵੱਧ ਵੋਟਾਂ ਨੇ ਜਿਹੜੀਆਂ ਉਹ akali dal ਬਾਦਲ ਨੇ ਹੀ ਲਈਆਂ ਨੇ, ਔਰ ਕਹਿ ਕੇ ਲਈਆਂ ਨੇ, ਔਰ ਪਿੰਡਾਂ ਦੇ ਵਿੱਚ ਬੁੜੇ ਬਜ਼ੁਰਗ ਆ ਜਿਹੜੇ ਸਾਡੇ ਸਾਡੇ ਤੋਂ ਵੱਡੇ ਜਿਹੜੇ ਪੁਰਾਣੇ ਜਥੇਦਾਰ ਹਨ,
ਬਿਲਕੁਲ ਜੀ, ਕਹਿ ਕੇ ਲਈਆਂ। ਹਾਂਜੀ,
ਉਹ ਇੱਕੋ ਹੀ ਗੱਲ ਕਰਦੇ ਹੁੰਦੇ ਸੀ। ਉਹਨਾਂ ਨੂੰ ਪੁੱਛਦੇ ਵੀ ਤਾਇਆ ਫਿਰ ਵੋਟ ਕਿਹਨੂੰ? ਆਪਣੀ ਵੋਟ ਤਾਂ ਭਾਈ ਪੰਥ ਨੂੰ ਹੀ ਜਾਣੀ ਹੈ।
ਪੰਥ ਨੂੰ ਪੱਕੀ ਆ,
ਉਹ ਪੰਥ ਦੇ ਨਾਂ ਤੇ ਹੀ ਵੋਟਾਂ ਲੈਂਦੇ ਰਹੇ ਆ। ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਆਪਦਾ ਉਮੀਦਵਾਰ ਵਾਪਸ ਲੈ ਲੈਣਾ ਚਾਹੀਦਾ ਮੈਂ ਵਿਅਕਤੀਗਤ ਤੌਰ ਤੇ ਇਹ ਸੋਚਦਾ ਕਿ ਜੇ ਭਾਈ Amrit*pal ਸਿੰਘ ਉੱਥੋਂ ਚੋਣ ਲੜ ਰਹੇ ਆ ਤਾਂ ਜਿੰਨੀਆਂ ਵੀ ਪੰਥਕ ਧਿਰਾਂ ਨੇ ਉਹਨਾਂ ਨੂੰ ਇਕੱਠੀਆਂ ਹੋ ਕੇ ਇੱਕ ਮੀਟਿੰਗ ਕਰਨੀ ਚਾਹੀਦੀ ਹੈ ਔਰ ਬਾਕਾਇਦਾ ਕਨਵੀਨਰ ਜਾਂ ਕੁਛ ਲੋਕ, ਪੰਜ ਮੈਂਬਰੀ ਕੋਈ ਕਮੇਟੀ ਜਿਹੜੀ ਆ ਉਹ ਸਥਾਪਿਤ ਕਰਨੀ ਚਾਹੀਦੀ ਹੈ, ਜਿਹੜੀ ਭਾਈ Amrit*pal ਸਿੰਘ ਹੋਰਾਂ ਦੀ ਗੈਰ ਹਾਜ਼ਰੀ ਦੇ ਵਿੱਚ ਉੱਥੋਂ ਤੋਂ ਚੋਣ ਮੁਹਿੰਮ ਚਲਾਵੇ khadoor sahib ਵਾਲੀ।
ਚਾਹੀਦਾ।
ਮੈਂ ਇਹ ਚਾਹੁੰਦਾ ਕਿਉਂਕਿ ਉਹਨਾਂ ਦੀ ਜਿਹੜੀ ਜਿੱਤ ਆ ਉਹ ਉਹਨਾਂ ਦੀ ਆਜ਼ਾਦੀ ਨਾਲ ਜੁੜੀ ਵੀ ਹੈ, ਹਨਾ। ਜੇ ਅਸੀਂ ਇਹ ਚਾਹੁੰਦੇ ਹਾਂ, ਪੰਜਾਬੀ ਇਹ ਚਾਹੁੰਦੇ ਆ, ਸਿੱਖ ਇਹ ਚਾਹੁੰਦੇ ਆ ਕਿ ਭਾਈ Amrit*pal ਸਿੰਘ ਬਾਹਰ ਨਿਕਲਣ, ਔਰ ਉਹ ਇੱਕ ਪੜ੍ਹੇ ਲਿਖੇ ਨੌਜਵਾਨ ਨੇ, ਅਗਰ ਉਹ ਇਸ ਗੱਲ ਦੇ ਵਿੱਚ ਆਪਦਾ ਜਿਹੜਾ ਹੈਗਾ ਵਿਸ਼ਵਾਸ ਦਿਖਾ ਰਹੇ ਨੇ ਆਪਣੇ ਸੰਵਿਧਾਨ 'ਚ, ਹਨਾ।
ਹਾਂਜੀ।
ਕਿਉਂਕਿ ਲੋਕ ਮੈਨੂੰ ਮੇਰੇ ਮੈਂ ਪਾਈ ਸੀ ਪੋਸਟ ਤਾਂ ਉਹਦੇ ਤੇ ਬਹੁਤ ਕਮੈਂਟ ਇਹ ਆਏ ਸੀ ਕਿ ਕਿ Amrit*pal ਸਿੰਘ ਤਾਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ, ਹੁਣ ਉਹ ਕਿਉਂ ਲੜ ਰਿਹਾ?
ਮੰਨਦਾ ਹੀ
ਅਗਰ ਉਹ ਸੰਵਿਧਾਨ ਨੂੰ ਮੰਨ ਕੇ ਇਹ ਚੋਣਾਂ ਲੜ ਰਹੇ ਨੇ ਤਾਂ ਫਿਰ ਇਸ ਗੱਲ ਨੂੰ ਮਾਨਤਾ ਦੇਣੀ ਚਾਹੀਦੀ ਹੈ। ਹੁਣ ਉਹਦੇ ਨਾਲ ਇਸ ਗੱਲ ਤੇ ਤਾਂ ਨਹੀਂ ਸਿੰਗ ਫਸਾਉਣੇ ਚਾਹੀਦੇ ਕਿ ਤੂੰ ਤਾਂ ਭਾਈ ਕਹਿੰਦਾ ਸੀ ਮੈਂ ਤਾਂ ਮੰਨਦਾ ਹੀ ਨਹੀਂਗਾ, ਹਨਾ।
ਹੂੰ।
ਕਿਉਂਕਿ ਬਹੁਤ ਸਾਰੇ ਰਾਹ ਹੁੰਦੇ ਨੇ ਰਾਜਨੀਤੀ 'ਚ, ਲੜਾਈ ਆ ਜਿਹੜੀ ਉਹਦੇ ਬਹੁਤ ਤਰੀਕੇ ਹੁੰਦੇ ਨੇ, ਬਹੁਤ ਸਾਰੇ ਮੋਰਚੇ ਹੁੰਦੇ ਨੇ ਉਸ ਲੜਾਈ ਨੂੰ ਲੜਨ ਦੇ। ਅਗਰ ਉਹ ਇਹ ਸਮਝਦੇ ਨੇ ਕਿ ਬਾਹਰ ਆਉਣ ਖਾਤਰ ਸਾਡਾ ਇਹ ਹੀ ਤਰੀਕਾ ਜਿਹੜਾ ਸਹੀ ਹੈ, ਤਾਂ ਇਹ ਇਸ ਗੱਲ ਨੂੰ ਮਾਨਤਾ ਦੇਣੀ ਚਾਹੀਦੀ ਹੈ ਮੇਰੇ ਖਿਆਲ ਦੇ ਵਿੱਚ, ਮੈਂ ਇਹ ਚਾਹੁੰਦਾ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਬੰਦੀ ਸਿੰਘਾਂ ਦੀ ਰਿਹਾਈ ਲਈ ਕਾਫੀ ਅਪੀਲ ਕੀਤੀ ਹੈ।
ਜੀ।
ਇਸ Amrit*pal ਵਾਲੇ ਮਾਮਲੇ ਵਿੱਚ ਅਕਾਲ ਤਖਤ ਦੇ ਜਥੇਦਾਰ ਤੋਂ ਤੁਸੀਂ ਕੀ ਉਮੀਦ ਕਰਦੇ ਹੋ?
ਮੈਂ ਇਹੀ ਉਹੀ ਗੱਲ ਕਹਿ ਰਿਹਾ ਨਾ ਕਿ ਜੇ ਦੇਖੋ, ਜਦੋਂ Amrit*pal ਸਿੰਘ ਦੀਪ ਸਿੱਧੂ ਦੇ ਜਾਣ ਤੋਂ ਬਾਅਦ ਮੰਚ ਤੇ ਆਏ ਨੇ, ਹਨਾ, ਤੇ ਤੁਸੀਂ ਸਾਰਿਆਂ ਨੇ, ਪੰਜਾਬ ਨੇ ਉਹਨਾਂ ਨੂੰ ਮਾਨਤਾ ਦਿੱਤੀ ਬਹੁਤ ਵੱਡੇ ਪੱਧਰ ਤੇ, ਹਨਾ। ਤੇ ਉਹ ਵੱਖਰੀ ਗੱਲ ਆ ਕਿ ਜਦੋਂ ਬਾਅਦ ਦੇ ਵਿੱਚ ਪੁਲਿਸ ਦੀ ਕਾਰਵਾਈ ਹੋਈ ਤਾਂ ਲੋਕ ਡਰ ਗਏ, ਬੋਲੇ ਨਹੀਂ, ਬਹੁਤ ਸਾਰੇ ਲੋਕ ਪਿੱਛੇ ਹਟ ਗਏ, ਉਹ ਅੱਡ ਗੱਲ ਆ। ਪਰ ਇੱਕ ਸੰਵਿਧਾਨਕ ਤੌਰ ਤੇ ਵੋਟਾਂ ਦੇ ਵਿੱਚ ਖੜਾ ਹੋਣਾ ਤਾਂ ਇੱਕ ਮਾਣਯੋਗ ਵਰਤਾਰਾ ਹੈ ਨਾ, ਇਹ ਤਾਂ ਕੋਈ ਗੈਰ ਕਾਨੂੰਨੀ ਗੱਲ ਨਹੀਂ ਗੀ।
ਜੀ, ਗੈਰ ਕਾਨੂੰਨੀ, ਸੰਵਿਧਾਨ ਹੱਕ ਦਿੰਦਾ ਹੈ।
ਹਾਂ, ਇਹਦਾ ਸੰਵਿਧਾਨ ਨੇ ਹੱਕ ਦਿੱਤਾ। ਜੇ ਸੰਵਿਧਾਨ ਨੇ Amrit*pal ਸਿੰਘ ਨੂੰ ਚੋਣ ਲੜਨ ਦਾ ਹੱਕ ਦਿੱਤਾ ਤਾਂ ਸੰਵਿਧਾਨ ਨੇ ਤੁਹਾਨੂੰ Amrit*pal ਸਿੰਘ ਦੀ ਹਮਾਇਤ ਕਰਨ ਦਾ ਵੀ ਹੱਕ ਦਿੱਤਾ।
ਜੀ।
ਹਮਾਇਤ ਕਰਨ ਦਾ ਜਾਂ ਵਿਰੋਧ ਕਰਨ ਦਾ, ਕੁਛ ਵੀ ਕਰੋ, ਉਹ ਤਾਂ ਤੁਸੀਂ ਕਿਸੇ ਵੀ ਪਾਰਟੀ ਦੇ ਕਿਸੇ ਵੀ ਉਮੀਦਵਾਰ ਦਾ ਕਰ ਸਕਦੇ ਹੋ ਨਾ।
ਹਾਂਜੀ।
ਤਾਂ ਇਸ ਵੇਲੇ Amrit*pal ਸਿੰਘ ਦੇ ਮਾਂ-ਬਾਪ ਦੇ ਨਾਲ ਮਿਲ ਕੇ ਇੱਕ ਜਿਹੜੇ ਜਥੇਦਾਰ ਸਾਹਿਬ ਨੇ ਮਾਣਯੋਗ, ਉਹਨਾਂ ਨੂੰ ਵੀ ਇਹੀ ਜਿਹੜੀ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ, ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਲੈ ਕੇ ਜਾਂ ਹੋਰ ਪੰਥਕ ਵਿਦਵਾਨ ਨੇ ਜਿਹੜੇ, ਹਨਾ, ਜਾਂ ਇਹ ਧਿਰਾਂ ਨੇ ਜਿਹੜੀਆਂ, ਉਹਨਾਂ ਨੂੰ ਲੈ ਕੇ ਇੱਕ ਮੀਟਿੰਗ ਕਰਨੀ ਚਾਹੀਦੀ ਹੈ।
ਹੂੰ।
ਉਸ ਮੀਟਿੰਗ ਦੇ ਵਿੱਚ ਜਿਹੜਾ ਕੁਛ ਵੀ ਮੁੱਖ ਨਿਕਲ ਕੇ ਆਊਗਾ ਵਿਚਾਰ, ਉਹਦੇ ਤੇ ਫਿਰ ਫੁੱਲ ਚੜਾਉਣੇ ਚਾਹੀਦੇ ਆ ਸਾਰਿਆਂ ਨੂੰ, ਕਿਉਂਕਿ ਸਾਡੀ ਪੰਥਕ ਰਾਜਨੀਤੀ ਆ ਜਿਹੜੀ ਉਹ ਐਂ ਹੀ ਹੁੰਦੀ ਆ, ਜਿੱਦਾਂ ਪੰਜ ਪਿਆਰਿਆਂ ਦੀ ਗੱਲ ਆ, ਹਨਾ, ਮਤਲਬ ਇੱਕ ਪੰਚਾਇਤ ਦੀ ਗੱਲ ਆ, ਉਸੇ ਤਰੀਕੇ ਨਾਲ ਅਸੀਂ ਜਥੇਦਾਰ ਸਾਹਿਬ ਦੀ ਗੱਲ ਆ।
ਹਾਂਜੀ। ਹਾਂਜੀ।
ਈਵਨ ਕਿ ਮੈਂ ਇਹ ਵੀ ਚਾਹੁੰਦਾ ਕਿ ਇਕੱਲੇ ਉਹ ਨਹੀਂ ਗੇ, ਜੇ ਅੰਦਰ ਬੈਠੇ ਨੇ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਨੂੰ ਵੀ ਬਿਆਨ ਦੇਣਾ ਚਾਹੀਦਾ।
ਜੀ।
ਉਹਨਾਂ ਨੂੰ ਵੀ ਮੈਨੂੰ ਲੱਗਦਾ ਨਹੀਂ ਉਹਨਾਂ ਦਾ ਕੋਈ ਬਿਆਨ ਆਇਆ ਹਲੇ ਤੱਕ Amrit*pal ਸਿੰਘ ਦੇ ਮਾਸ ਮਾਮਲੇ 'ਚ।
ਨਹੀਂ ਆਇਆ।
ਤਾਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਵੀ ਬਿਆਨ ਦੇਣਾ ਚਾਹੀਦਾ, ਕੀ ਸੋਚਦੇ ਨੇ ਉਹ, ਹਨਾ, ਕੀ ਉਹਨਾਂ ਦੀ ਨਜ਼ਰ ਦੇ ਵਿੱਚ Amrit*pal ਸਿੰਘ ਦਾ ਚੋਣ ਲੜਨਾ ਸਹੀ ਹੈ ਜਾਂ ਗਲਤ ਆ, ਕੁਛ ਵੀ ਹੈ, ਉਹਨਾਂ ਨੂੰ ਬਿਆਨ, ਹਾਂ, ਉਹਨਾਂ ਨੂੰ ਪੱਖ ਜ਼ਰੂਰ ਰੱਖਣਾ ਚਾਹੀਦਾ।
ਹਾਂਜੀ। ਜੀ। ਜੀ, ਆਪਣਾ ਪੱਖ ਜ਼ਰੂਰ ਰੱਖਣ।
khadoor sahib ਵਾਲਿਆਂ ਦੇ ਉੱਪਰ ਪਿਛਲੇ ਸਾਲ ਦਾ ਵੀ ਮਿਹਣਾ, ਪਿਛਲੀਆਂ ਚੋਣਾਂ ਦਾ, ਕਿ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਘਰੋਂ ਬੀਬੀ ਜੀ ਨੂੰ ਉਹਨਾਂ ਨੇ ਹਰਾਤਾ ਸੀ, ਕਿ ਇਸ ਵਾਰ khadoor sahib ਵਾਲੇ ਉਹ ਮਿਹਣਾ ਧੋ ਦੇਣਗੇ?
ਜੀ। ਮੈਂ ਕੱਲ੍ਹ ਜਿਹੜੀ ਪੋਸਟ ਪਾਈ ਸੀ ਉਹਦੇ ਮੇਰਾ ਕਹਿਣ ਦਾ ਮਤਲਬ ਇਹੀ ਸੀ ਕਿ ਇਹ ਧੋਣਾ, ਮਤਲਬ ਤੁਹਾਡੇ ਸਿਰ ਜਿਹੜਾ ਇਹ ਇੱਕ ਇਲਜ਼ਾਮ ਆ, ਇਹ ਤੁਹਾਨੂੰ ਧੋਣਾ ਚਾਹੀਦਾ ਔਰ ਮੌਕਾ ਹੈ ਇਸ ਵਕਤ, ਕਿਉਂਕਿ ਇੱਕ ਪੰਥਕ ਸ਼ਖਸੀਅਤ ਔਰ ਇੱਕ ਸ਼ਹੀਦ ਸੀ ਖਾਲੜਾ ਸਾਹਿਬ।
ਹਾਂਜੀ।
ਔਰ ਅਸੀਂ ਇਹ ਸਾਰੇ ਮੰਨਦੇ ਹਾਂ ਕਿ ਮਾਝਾ ਜਿਹੜਾ ਉਹ ਵੱਧ ਭਾਵੁਕ ਆ ਸਿੱਖੀ ਦੇ ਮਾਮਲੇ 'ਚ ਦੁਆਬੇ ਤੇ ਸਾਡੇ ਵਾਲੇ ਮਾਲਵੇ ਤੋਂ, ਹਨਾ, ਉਹ ਵੱਧ ਕਮਿਟਡ ਲੋਕ ਨੇ।
ਹਾਂਜੀ।
ਤਾਂ ਸਾਨੂੰ ਬੜਾ ਦੁੱਖ ਹੋਇਆ ਸੀ ਕਿ ਖਾਲੜਾ ਸਾਹਿਬ ਦਾ ਪਰਿਵਾਰ ਆ ਜਿਹੜਾ, ਬੀਬੀ ਖਾਲੜਾ, ਉਹ ਮਾਝੇ ਦੇ ਵਿੱਚ ਚੋਣ ਹਾਰ ਗਏ, ਹਨਾ।
ਹਾਂਜੀ।
ਇਹ ਗੱਲ ਮਤਲਬ ਸਾਡੇ ਹਜਮ ਨਹੀਂ ਸੀ ਹੋਈ, ਸਾਨੂੰ ਬਹੁਤ ਦੁੱਖ ਹੋਇਆ ਸੀ ਇਸ ਗੱਲ ਦਾ। ਪਰ ਹੁਣ ਉਹ ਗੱਲ ਤੁਸੀਂ ਸਮਝਦੇ ਹੋਏ, ਉਸ ਵਰਤਾਰੇ ਤੋਂ ਰੌਸ਼ਨੀ ਲੈਂਦੇ ਹੋਏ, ਮੈਨੂੰ ਲੱਗਦਾ ਜਿਹੜੇ ਸਾਡੇ ਮਝੈਲ ਭਰਾ ਨੇ ਉਹਨਾਂ ਨੂੰ ਇਹ ਫੈਸਲਾ ਲੈਣਾ ਚਾਹੀਦਾ ਕਿ ਐਤਕੀ ਐਂ ਨਾ ਹੋਵੇ। ਜੀ।
ਇੱਕ ਵਾਰ ਇਤਿਹਾਸ ਦੇ ਵਿੱਚ ਪਹਿਲਾਂ ਵੀ ਭਾਈ ਮਹਾਂ ਸਿੰਘ ਉਹਨਾਂ ਦਾ ਜ਼ਿਕਰ ਆਉਂਦਾ ਕਿ ਉਹ ਮਾਝੇ ਨੂੰ ਦਾਗ ਲਾ ਗਏ ਸੀ, ਉਹਦਾ ਬੀਬੀ ਭਾਗ ਕੌਰ ਹੋਣਾਂ ਨੇ ਰਲ ਕੇ ਧਵਾਤਾ ਸੀ।
ਜੀ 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 ਬਿਲਕੁਲ ਬਿਲਕੁਲ ਬਿਲਕੁਲ
ਤੇ ਹੁਣ ਇਸ ਚੋਣ ਦੇ ਵਿੱਚ ਵੀ ਤੁਸੀਂ ਬੀਬੀਆਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਮੈਂ ਨਹੀਂ ਮੈਂ ਉਹ ਖੈਰ ਬਹੁਤ ਵੱਡੀ ਗੱਲ ਸੀ, ਉਹ ਬਹੁਤ ਵੱਡਾ ਵਰਤਾਰਾ ਸੀਗਾ, ਮੈਂ ਇਹਨੂੰ ਓਨਾ ਵੱਡਾ ਵਰਤਾਰਾ ਨਹੀਂ ਸਮਝਦਾ। ਹੁਣ ਸਮਾਂ ਜਿਹੜਾ ਓਨਾ ਜ਼ਿਆਦਾ ਮੁੱਲਵਾਨ ਨਹੀਂ ਰਿਹਾ, ਚਰਿੱਤਰ ਓਨੇ ਮੁੱਲਵਾਨ ਨਹੀਂ ਰਹੇ ਜਿੰਨੇ ਭਾਈ ਮਹਾਂ ਸਿੰਘ ਜੀ ਜਾਂ ਮਾਈ ਭਾਗੋ ਹੋਰਾਂ ਦੇ ਸਮੇਂ ਸੀਗੇ ਜਾਂ ਗੁਰੂ ਸਾਹਿਬ ਦਾ ਸਮਾਂ ਸੀ ਉਹ। ਹੁਣ ਉਸ ਲੈਵਲ ਦਾ ਵਰਤਾਰਾ ਇਸੇ ਕਰਕੇ ਨਹੀਂ ਵਾਪਰ ਸਕਦਾ ਕਿਉਂਕਿ ਸ਼ਖਸੀਅਤਾਂ ਉਨੀਆਂ ਮੁੱਲਵਾਨ ਨਹੀਂ ਗੀਆਂ, ਉਨੀਆਂ ਉੱਚ ਚਰਿੱਤਰ ਲੋਕ ਨਹੀਂ ਗੇ। ਪਰ ਜੋ ਵੀ ਹੈ ਤਾਂ ਉਸ ਗੱਲ ਦਾ ਜਵਾਬ ਆ ਜਿਹੜਾ, ਕਿਉਂਕਿ ਕੁਛ ਵੀ ਘਟਨਾ ਵਾਪਰਦੀ ਆ ਤਾਂ ਆਉਣ ਵਾਲੇ ਸਮੇਂ 'ਚ ਜਵਾਬ ਮੰਗਿਆ ਜਾਂਦਾ। ਜਿਵੇਂ ਕਿ ਅਸੀਂ ਚੁਰਾਸੀ ਤੋਂ ਬਾਅਦ congress ਦੀ ਸਰਕਾਰ ਬਣਾਤੀ, ਹਨਾ।
ਜੀ। ਬਿਲਕੁਲ।
ਤਾਂ ਹੁਣ ਜਿਹੜੇ ਨਵੇਂ ਮੁੰਡੇ ਨੇ ਜਾਂ ਈਵਨ ਕਿ ਸਾਡੇ ਵਰਗੇ ਵੀ, ਉਹ ਇਹ ਜਵਾਬ ਮੰਗਦੇ ਨੇ ਕਿ ਜੇ ਯਾਰ ਸਰਕਾਰ ਜਿਹੜੀ congress ਤੁਹਾਨੂੰ ਇੰਨੀ ਹੀ ਬੁਰੀ ਲੱਗਦੀ ਸੀ, ਜਿਹੜੀ congress ਨੇ ਤੁਹਾਡੇ ਹਰਿਮੰਦਰ ਸਾਹਿਬ ਨੂੰ ਇਹਦੇ ਤੇ ਫੌਜ ਵਾੜੀ, ਹਨਾ, ਅਕਾਲ ਤਖਤ ਸਾਹਿਬ ਢਾਇਆ, ਦਿੱਲੀ ਦੇ ਵਿੱਚ ਜਾਂ ਹੋਰ ਦੇਸ਼ ਦੇ ਇਲਾਕਿਆਂ ਦੇ ਵਿੱਚ ਸਿੱਖਾਂ ਦਾ ਇੰਨੀ ਵੱਡੀ ਗਿਣਤੀ 'ਚ ਕਤਲ ਕੀਤਾ, ਤਾਂ ਤੁਸੀਂ ਯਾਰ ਉਹਦੀ ਹੋਈ ਸਰਕਾਰ ਬਣਾਤੀ। ਤੁਹਾਡੇ ਯਾਦ ਹੋਣਾ ਜਦੋਂ ਮੂਸੇ ਵਾਲਾ ਖੜਾ ਹੋਇਆ ਵੋਟਾਂ 'ਚ congress ਦੀ ਸੀਟ ਤੋਂ, ਤਾਂ ਉਹਨੇ ਵੀ ਇਹ ਦਲੀਲ ਦਿੱਤੀ ਸੀ ਕਿ ਤੁਸੀਂ ਯਾਰ ਜਦੋਂ ਉਹਦਾ ਵਿਰੋਧ ਕਰਨ ਲੱਗੇ ਲੋਕ ਕਿ ਤੂੰ congress ਤੋਂ ਕਿਉਂ ਖੜਾ ਹੋਇਆ, ਤਾਂ ਉਹਨੇ ਵੀ ਐਂ ਕਿਹਾ ਸੀ ਕਿ ਯਾਰ ਤੁਸੀਂ ਚੁਰਾਸੀ ਤੋਂ ਬਾਅਦ congress ਦੀ ਸਰਕਾਰ ਬਣਾਤੀ ਸੀ ਪੰਜਾਬ 'ਚ, ਤੁਸੀਂ ਮੇਰਾ ਵਿਰੋਧ ਕਰਨ ਵਾਲੇ ਕਿਹੜੇ ਮੂੰਹ ਨਾਲ ਕਰਦੇ ਹੋ?
ਹਾਂਜੀ। ਹੂੰ। ਕਿਹੜੇ ਮੂੰਹ ਨਾਲ?
ਇਸ ਕਰਕੇ ਸਾਡੇ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਕੋਈ ਵੀ ਘਟਨਾ ਜਿਹੜੀ ਵਾਪਰਦੀ ਹੈ ਨਾ, ਉਹ ਅੱਜ ਬੇਸ਼ੱਕ ਤੁਹਾਨੂੰ ਲੱਗਦਾ ਹੋਵੇ ਕਿ ਇਹਦਾ ਕੋਈ ਜਵਾਬਦੇਹ ਅਸੀਂ ਹੈ ਨਹੀਂ ਗੇ, ਪਰ ਇਹ ਹੁੰਦਾ ਨਹੀਂ ਕਦੇ।
ਹਾਂਜੀ।
ਇਤਿਹਾਸ ਨੇ, ਸਮੇਂ ਨੇ ਸਮੇਂ-ਸਮੇਂ ਤੁਹਾਡੇ ਤੋਂ ਜਵਾਬ ਮੰਗਣਾ ਇਸ ਗੱਲ ਦਾ।
ਮੰਗਣਾ ਹੀ ਮੰਗਣਾ।
ਤੁਸੀਂ ਇਹ ਗੱਲ ਤੋਂ ਬਚ ਨਹੀਂ ਸਕਦੇ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਤਾਂ ਭੁੱਲ ਗਏ ਹੋਣਗੇ ਲੋਕ ਹੁਣ। ਜਿਵੇਂ congress ਦੀ ਸਰਕਾਰ ਇਹ ਕਹਿੰਦੀ ਹੈ ਕਿ ਚੁਰਾਸੀ ਭੂਲ ਜਾਓ, ਉਹ ਜਿਹੜਾ ਸਾਡਾ ਇਹਨਾਂ ਦਾ ਲੀਡਰ ਸੀਗਾ, ਉਹਦਾ ਨਾਮ ਭੁੱਲ ਗਿਆ ਮੈਂ, ਸਾਊਥ ਦਾ congress ਦਾ ਲੀਡਰ ਸੀ, ਉਹਨੇ ਕਿਹਾ ਸੀ ਨਾ ਕਿ ਚੁਰਾਸੀ ਕੋ ਆਪ ਭੂਲ ਜਾਓ।
ਹਾਂਜੀ।
ਅਸੀਂ ਕਹਿੰਦੇ ਨਹੀਂ, ਹਨਾ, ਅਸੀਂ ਪੇਜ ਵੀ ਬਣਾਏ ਆ ਨੈਵਰ ਫੋਰਗੇਟ, ਹਨਾ, ਚੁਰਾਸੀ, ਅਸੀਂ ਹਰ ਥਾਂ ਤੇ ਇਹ ਗੱਲ ਕਹਿੰਦੇ ਆ, ਸੋਸ਼ਲ ਮੀਡੀਆ ਭਰਿਆ ਪਿਆ ਇਸ ਗੱਲ ਨਾਲ।
ਨਹੀਂ। ਹਾਂਜੀ।
ਜੇ ਅਸੀਂ ਉਹ ਗੱਲ ਨਹੀਂ ਭੁੱਲ ਰਹੇ, ਹਨਾ, ਤਾਂ ਲੋਕ ਫਿਰ ਇਹ ਗੱਲ ਵੀ ਨਹੀਂ ਭੁੱਲਦੇ ਨਾ ਕਿ ਤੁਸੀਂ ਬੀਬੀ ਪਰਮਜੀਤ ਔਰ ਖਾਲੜਾ ਨੂੰ ਹਰਾਇਆ ਸੀ।
ਹਾਂਜੀ। ਖਾਲੜਾ ਨੂੰ। ਹਾਂਜੀ।
ਜੇ ਅਸੀਂ ਖਾਲੜਾ ਸਾਹਿਬ ਨੂੰ ਨਹੀਂ ਭੁੱਲ ਰਹੇ, ਹਨਾ, ਤਾਂ ਮਿਸਿਜ ਖਾਲੜਾ ਦੀ ਹਾਰ ਵੀ ਨਹੀਂ ਅਸੀਂ ਭੁੱਲਦੇ ਨਾ। ਇਸ ਕਰਕੇ ਸਾਰੀਆਂ ਗੱਲਾਂ ਜੁੜੀਆਂ ਹੁੰਦੀਆਂ ਨੇ।
ਨਹੀਂ ਭੁੱਲਦੇ।
ਲੋਕ ਇਹਨਾਂ ਗੱਲਾਂ ਨੂੰ ਕਰਦੇ ਵੇਲੇ ਨਾ ਇੰਨੇ ਚੇਤੰਨ ਨਹੀਂ ਹੁੰਦੇ, ਉਹ ਸੁਤੇ ਸੁਭਾਅ ਹੀ ਕਰ ਜਾਂਦੇ ਨੇ, ਹਨਾ।
ਹਾਂਜੀ।
ਕਿਉਂਕਿ ਰਾਜਨੀਤੀ ਹੈ ਜਿਹੜੀ, congress ਦਾ ਜਿੱਤਣਾ ਪੰਜਾਬ ਦੇ ਵਿੱਚ ਇਸ ਕਰਕੇ ਸੀ ਕਿ ਉਹਨਾਂ ਨੂੰ ਲੱਗਦਾ ਸੀ ਕਿ ਯਾਰ ਹੁਣ ਰਾਜਨੀਤੀ ਹੈ ਨਾ ਜਿਹੜੀ, ਉਹ ਪਾਰਟੀ ਦੀ ਨਹੀਂ ਰਹੀ, ਵਿਅਕਤੀ ਵਿਸ਼ੇਸ਼ ਦੀ ਹੈ, ਕਿ ਮੇਰੀ ਪਾਰਟੀ ਬੇਸ਼ੱਕ ਮਾੜੀ ਹੈ ਪਰ ਮੈਂ ਬਹੁਤ ਚੰਗਾ ਬੰਦਾ ਮੁਕਾਬਲਤਨ।
ਹਾਂਜੀ।
ਤਾਂ ਤੁਸੀਂ ਆਖੋਗੇ ਕਿ ਯਾਰ ਅਮਰਦੀਪ ਨੂੰ ਵੋਟ ਪਾ ਦਿਓ, ਭਾਵੇਂ ਉਹ congress ਵੱਲੋਂ ਹੀ ਖੜਾ, ਉਹਦਾ ਬੰਦਾ ਚੰਗਾ ਹੈ ਨਾ।
ਹੂੰ।
ਇਸੇ ਕਰਕੇ congress ਜਿਹੜੀ ਆ ਉਹ ਆਈ ਸੀ ਸੱਤਾ ਦੇ ਵਿੱਚ।
ਸੱਤਾ ਦੇ ਵਿੱਚ।
ਇਸ ਕਰਕੇ ਇਹ ਗੱਲ ਸੋਚਣੀ ਚਾਹੀਦੀ ਆ ਲੋਕਾਂ ਨੂੰ, ਇਹ ਗੱਲ ਇੰਨੀ ਸੌਖੀ ਨਹੀਂ ਗੀ। ਵੋਟ ਬਹੁਤ ਮਹਿੰਗਾ ਕੰਮ ਆ, ਬਹੁਤ ਬਹੁਤ ਮਹਿੰਗਾ ਕਾਰਜ ਆ ਵੋਟ। ਇੱਕ ਵੋਟ ਦਾ ਬਹੁਤ ਕੀਮਤ ਆ, ਊਈਂ ਨਹੀਂ ਗਾ ਕਿ ਉਹ ਮਤਲਬ ਉਂਗਲ ਤੇ ਕਾਲਸ ਲਾਉਣੀ ਨਹੀਂ ਗੀ, ਉਹਨੂੰ ਸੋਚ ਸਮਝ ਕੇ ਪਾਉਣਾ ਚਾਹੀਦਾ ਤੁਹਾਨੂੰ, ਕਿਉਂਕਿ ਤੁਸੀਂ ਫਿਰ ਪਛਤਾਉਂਦੇ ਵੀ ਦੇਖੇ ਆ ਕਿ ਯਾਰ ਆਹ ਅਸੀਂ ਕੀ ਕਰ ਬੈਠੇ।
ਹਾਂਜੀ।
ਕਿਸੇ ਦਾ ਵਿਰੋਧ ਕਰਨ ਲਈ ਕਿਸੇ ਗੈਰ ਮਤਲਬ ਯੋਗ ਬੰਦੇ ਨੂੰ, ਅਯੋਗ ਬੰਦੇ ਨੂੰ ਤੁਸੀਂ ਜਿਤਾ ਤਾ, ਤੇ ਮੁੜ ਕੇ ਤੁਸੀਂ ਪਿੱਟੀ ਜਾਂਦੇ ਹੋ ਕਿ ਯਾਰ ਆਹ ਤਾਂ ਯਾਰ ਅਸੀਂ ਜ਼ਿਆਦੇ ਕਰ ਬੈਠੇ, ਐਡੇ ਦੇ ਤਾਂ ਇਹ ਯਾਰ ਹੱਕਦਾਰ ਹੈ ਨਹੀਂ ਸੀ, ਅਸੀਂ ਇਹਨਾਂ ਦੀ ਸਰਕਾਰ ਹੀ ਬਣਾਤੀ, ਹਨਾ।
ਜਿਤਾ ਤਾ।
ਫਿਰ ਆਪ ਹੀ ਫਸਦੇ ਹੋ ਨਾ ਤੁਸੀਂ। ਇਸ ਕਰਕੇ ਵੋਟ ਪਾਉਣ ਲੱਗੇ ਸੋਚ ਲਓ, ਵੋਟ ਭਾਵੁਕਤਾ 'ਚ ਨਹੀਂ ਪਾਈ ਦੀ ਹੁੰਦੀ।
ਆਪ ਹੀ ਫਸ ਗਏ।
ਵੋਟ ਪਾਉਣ ਪਿੱਛੇ ਇੱਕ ਬੌਧਿਕ ਪ੍ਰੋਸੈਸ ਹੁੰਦਾ, ਸੋਚ ਹੁੰਦੀ ਆ ਇੱਕ, ਇਸ ਕਰਕੇ ਨਹੀਂ ਪਾਈ ਜਾਂਦੀ ਹੁਣ ਵੋਟ। ਅੱਗੇ ਹੁੰਦਾ ਸੀਗਾ ਕਿ ਤਾਏ ਨੇ ਕਹਿਤਾ ਸਾਰਾ ਟੱਬਰ ਸਾਡਾ ਉੱਧਰ ਜਾਊ, ਸਾਡੇ ਦਾਦੇ ਨੇ ਕਹਿਤਾ, ਸਾਡੇ ਚਾਚੇ ਨੇ ਕਹਿਤਾ, ਸਾਡੇ ਫੁੱਫੜ ਨੇ ਕਹਿਤਾ। ਹੁਣ ਨਹੀਂ ਐਂ ਹੁੰਦਾ। ਹੁਣ ਪਰਿਵਾਰ 'ਚ ਚਾਰ ਜੀ ਹੁੰਦੇ ਆ ਤਾਂ ਚਾਰਾਂ ਦੀ ਵੋਟ ਅੱਡ ਅੱਡ ਜਾ ਸਕਦੀ ਆ।
ਹਾਂਜੀ।
ਇਸ ਕਰਕੇ ਸੋਚ ਕੇ ਪਾਉਣੀ ਚਾਹੀਦੀ ਆ ਵੋਟ।